ਸਤਿ ਸ਼੍ਰੀ ਅਕਾਲ ਮੇਰਾ ਵੀਰ ਭਰਾ, ਆਪਾਂ ਅੱਜ ਫੇਰ ਗੱਡੀ ਲੈ ਕੇ ਹਾਜ਼ਰ ਹੋਏ ਹਾਂ, ਸਿਫਟ ਡਿਜ਼ਾਇਰ। ਇਹਦੀ ਡਿਮਾਂਡ ਬੜੀ ਆ, ਅੱਗੇ ਵੀ ਵੀਰਾਂ ਨੇ ਕਮੈਂਟਾਂ 'ਚ ਕਿਹਾ ਸੀ ਸਿਫਟ ਡਿਜ਼ਾਇਰ ਕੋਈ ਹੋਰ ਹੋਈ ਤੇ ਦੱਸਿਓ। ਰੱਬ ਵੱਲੋਂ ਹੀ ਚਲੋ ਸਿਫਟ ਡਿਜ਼ਾਇਰ ਦੀ ਆਪਾਂ ਨੂੰ ਐਡ ਆ ਗਈ ਆ, ਆਪਾਂ ਐਡ ਕਰਨ ਲੱਗੇ ਹਾਂ। ਤੁਸੀਂ ਗੱਡੀ ਵੇਖ ਲਿਓ, ਆਪਾਂ ਤੁਹਾਨੂੰ ਚੰਗੀ ਤਰ੍ਹਾਂ ਫੇਰ ਵਿਖਾ ਦੇਣੀ ਆ। 2009 ਮਾਡਲ ਆ, ਪੈਟਰੋਲ ਗੱਡੀ ਹੈ ਇਹ ਵੀ। ਹਾਂਜੀ, ਕਿਸੇ ਦੇ ਘਰ ਖਲੋਤੀ ਆ, ਵਧੀਆ ਗੱਡੀ ਹੈ ਜੀ ਨਾ ਕੀ। ਆ ਜਾਓ, ਤੁਹਾਨੂੰ ਗੱਡੀ ਵੱਲ ਨਿਗਾਹ ਮਰਾ ਦਿੰਦੇ ਆ ਜੀ, ਆ ਜਾਓ। ਗੱਡੀ ਆ ਜੀ, ਅੱਗੋਂ ਫਰੰਟ ਤੋਂ ਤੁਸੀਂ ਗੱਡੀ ਚੈੱਕ ਕਰ ਲਓ ਜੀ। PB 03 number ਆ ਗੱਡੀ ਦਾ, 9 ਮਾਡਲ ਆ, ਕਿਸੇ ਦੇ ਘਰ ਚੱਲੀ ਗੱਡੀ। ਦੇਖੋ ਵੀ ਇੱਦਾਂ ਖਲੋਤੀ ਸੀ, ਚਲੋ ਆਪਾਂ ਐਡ ਕਰਨ ਵਾਸਤੇ ਸੱਦੇ ਆ ਆਪਾਂ ਨੂੰ। ਤੇ ਟਾਇਰ ਵੀ ਓਕੇ ਆ ਗੱਡੀ ਦੇ ਜੀ। ਪੈਟਰੋਲ ਗੱਡੀ ਹੈ ਜੀ, ਪੈਟਰੋਲ ਗੱਡੀ ਤੁਹਾਨੂੰ ਵੀ ਪਤਾ, ਅੱਗੇ ਵੀ ਆਪਾਂ ਵੇਚੀ ਸੀ ਤੇ ਉਹਨਾਂ ਨੇ ਬਹੁਤ ਵਧੀਆ ਕਿਹਾ, ਬਹੁਤ ਵਧੀਆ ਗੱਡੀ ਲੈ ਕੇ ਗਏ ਆ। ਅੰਮ੍ਰਿਤਸਰ ਗਈ ਸੀ ਗੱਡੀ ਉਹ ਪਹਿਲਾਂ, ਚਿੱਟਾ ਚਿੱਟਾ ਰੰਗ ਸੀ ਗੱਡੀ ਦਾ। ਆ ਜਾਓ, ਆਪਾਂ ਤੁਹਾਨੂੰ ਅੰਦਰੋਂ ਦਿਖਾ ਦਿੰਦੇ ਆ, ਅੰਦਰੋਂ ਵੀ ਤੁਹਾਨੂੰ ਚੈੱਕ ਕਰਾ ਦਿੰਦੇ ਗੱਡੀ। ਆ ਲਾਇਓ ਚਾਬੀ ਭਾਜੀ। ਤੇ ਆਹ ਤੁਸੀਂ ਗੱਡੀ ਅੰਦਰੋਂ ਵੀ ਚੈੱਕ ਕਰ ਸਕਦੇ ਸਾਰੀ, ਡੈਸ਼ਬੋਰਡ ਵਗੈਰਾ, ਏਸੀ ਹੀਟਰ ਵਗੈਰਾ ਇਹਦਾ ਵੀ ਓਕੇ ਆ ਗੱਡੀ ਦਾ ਜੀ। ਮੈਟ ਮੂਟ ਸਾਰੇ ਸਾਰੇ ਓਕੇ ਆ ਜੀ ਗੱਡੀ ਦੇ। ਤੇ ਬਾਕੀ ਕਵਰ ਕੁਵਰ ਸਾਰਾ ਕੁਝ ਪਿਆ ਹੋਇਆ ਗੱਡੀ ਦਾ ਜੀ। ਆ ਜਾਓ, ਤੁਹਾਨੂੰ ਬੈਕ ਸਾਈਡ ਤੋਂ ਵੀ ਦਿਖਾ ਦਿੰਦੇ ਆ ਗੱਡੀ ਦੇ। ਆਹ ਲਓ ਜੀ ਬੈਕ ਸਾਈਡ, ਬੈਕ ਸਾਈਡ ਦੇ ਕਵਰ ਓਕੇ ਆ, ਬਾਊਂਡਰੀ ਵਾਲੇ ਪਏ ਹੋਏ ਆ ਮੈਟ, ਤੇ ਸੀਟ ਕਵਰ ਵੀ ਓਕੇ ਆ ਬਲੈਕ ਰੰਗ ਦੇ ਜੀ। ਸਾਰੀ ਗੱਡੀ ਵਧੀਆ ਓਕੇ ਆ ਗੱਡੀ। ਛੱਤ ਵੀ ਤੁਹਾਨੂੰ ਨਿਗਾਹ ਮਰਾ ਦੇ, ਛੱਤ ਵੀ ਓਕੇ ਆ ਗੱਡੀ ਦੀ ਜੀ। ਕਿਸੇ ਦੇ ਘਰ ਚੱਲੀ ਗੱਡੀ ਆ ਜੀ, ਬਹੁਤ ਘੱਟ ਗੱਡੀ ਚੱਲੀ ਆ। ਡਿਜ਼ਾਇਰ ਦੀ ਤਾਂ ਵੈਸੇ ਡਿਮਾਂਡ ਆ। ਤੇ ਟਾਇਰ ਵੀ ਗੱਡੀ ਦੇ ਓਕੇ ਆ ਜੀ ਚਾਰੇ। ਤੇ ਆ ਜਾਓ, ਤੁਹਾਨੂੰ ਡਿੱਗੀ ਵੀ ਦਿਖਾ ਦਿੰਦੇ ਆ ਜੀ ਗੱਡੀ ਦੀ। ਡਿੱਗੀ ਵੀ ਓਕੇ ਆ ਸਾਰੀ ਗੱਡੀ ਦੀ। ਆਹ ਲਓ ਜੀ ਡਿੱਗੀ, ਡਿੱਗੀ ਸਪੇਸ ਹੀ ਬਹੁਤ ਆ ਜੀ ਅੰਦਰ, ਭਾਵੇਂ ਪੂਰਾ ਬੰਦਾ ਹੀ ਅੰਦਰ ਵੜ ਜੇ। ਆਹ ਲਓ ਜੀ ਗੱਡੀ, ਗੱਡੀ ਸਾਰੀ ਓਕੇ ਆ, ਸਾਫ਼ ਆ, ਦੇਖ ਸਕਦੇ ਆ ਤੁਸੀਂ। ਤੇ ਨਾਲ ਸਟੱਪਣੀ ਵੀ ਹੈ ਜੀ, ਸਟੱਪਣੀ ਵੀ ਨਵੀਂ ਆ ਜੀ, ਓਕੇ ਆ। ਮਗਰੋਂ ਵੀ ਤੁਹਾਨੂੰ ਨਿਗਾਹ ਫੁੱਲ ਗੱਡੀ ਦੀ ਮਰਾ ਦਿੰਦੇ ਆਪਾਂ ਇੱਕ ਵਾਰੀ। ਆਹ ਗੱਡੀ ਮਗਰੋਂ ਵੀ ਚੈੱਕ ਤੁਸੀਂ ਕਰ ਸਕਦੇ ਆ। ਇੱਧਰਲੀ ਸਾਈਡ ਤੋਂ ਵੀ ਤੁਹਾਨੂੰ ਦਿਖਾ ਦਿੰਦੇ ਗੱਡੀ। ਟਾਇਰ ਦੇਖ ਲਓ ਜੀ, ਟਾਇਰ ਚਾਰੇ ਨਵੇਂ ਆ ਗੱਡੀ ਦੇ ਜੀ। ਆਹ ਗੱਡੀ ਦੀ ਸਾਈਡ ਤੁਹਾਨੂੰ ਦੂਰੋਂ ਇਹ ਵੀ ਦਿਖਾ ਦੇਣੀ ਗੱਡੀ। ਗੱਡੀ ਦੀ ਤਸੱਲੀ ਕਰ ਲਿਓ ਜੀ ਇੱਕ ਵਾਰੀ ਚੰਗੀ ਤਰ੍ਹਾਂ ਵੀਡੀਓ ਦੇ ਵਿੱਚ ਪੂਰੀ, ਕਿੱਦਾਂ ਦੀ ਗੱਡੀ ਹੈ, ਤੁਹਾਨੂੰ ਸਾਰੇ ਬੰਨੇ ਦਿਖਾ ਦੇਣੀ ਆਪਾਂ ਗੱਡੀ। ਆਹ ਦੇਖੋ, ਟਾਇਰ ਵੀ ਚਾਰੇ ਨਵੇਂ ਆ। ਇੰਜਨ ਵਾਲੇ ਵੀ ਤੁਹਾਨੂੰ ਆਪਾਂ ਝਾਤੀ ਮਰਾ ਦੇਣੀ ਆ। ਆਹ ਦੇਖੋ ਜੀ, ਇੰਜਨ ਵੀ ਐਨ ਓਕੇ ਆ ਜੀ। ਸੁਜ਼ੂਕੀ ਲਿਖਿਆ ਹੋਇਆ ਗੱਡੀ ਦੇ ਉੱਤੇ ਵਿੱਚ ਜੀ। ਸਾਫ ਸੁਥਰੀ ਗੱਡੀ ਹੈ, ਕਿਤੇ ਵੀ ਕਾਲੋ ਨਹੀਂ ਲੱਗੀ ਹੋਈ ਗੱਡੀ ਦੇ।
ਸਰਵਿਸ ਸੁਰਵਿਸ ਮਹੀਨਾ ਹੋਇਆ ਹੋਇਆ।
ਸਭ ਕੁਝ ਹੋਇਆ, ਸਰਵਿਸ ਵੀ ਹੋਈ ਹੈ ਗੱਡੀ, ਦੱਸਣ ਡੇ ਭਾਜੀ ਹੁਣੇ। ਚੰਗੀ ਤਰ੍ਹਾਂ ਚੈੱਕ ਤੁਸੀਂ ਕਰ ਸਕਦੇ ਆ ਜੀ।
Heater, AC.
Heater AC okay ਆ ਭਾਈ। ਬੋਨਟ ਥੱਲੇ ਕਰ ਦਿਓ ਇੱਕ ਵਾਰੀ, ਅੱਗੋਂ ਨਿਗਾਹ ਮਾਰਦੇ ਆ। ਆਹ ਦੇਖੋ ਜੀ, ਓਕੇ ਆ ਭਾਈ। ਬਾਰੀ ਉਹ ਵੀ ਬੰਦ ਕਰ ਦਿਓ ਸਾਈਡ ਦੀ, ਆਪਾਂ ਇੱਕ ਵਾਰੀ ਦਿਖਾਉਣੀ ਪੂਰੀ ਫੁੱਲ ਵੀਡੀਓ ਵੀ ਗੱਡੀ ਪੂਰੀ ਦੇਖੀ ਜਾਊਗੀ।
ਆਹ ਦੇਖੋ, ਸਾਈਡ ਵੀ ਓਕੇ ਹੈ ਗੱਡੀ ਦੀ ਪੂਰੀ, ਠੀਕ ਹੈ ਜੀ। ਚੰਗੀ ਤਰ੍ਹਾਂ ਫਰੰਟ ਤੋਂ ਵੇਖ ਲਓ ਗੱਡੀ ਜੀ। 9 ਮਾਡਲ ਹੈ ਜੀ, ਪੈਟਰੋਲ ਆ ਗੱਡੀ ਜੀ, ਠੀਕ ਆ ਜੀ। ਮਾਲਕ ਦਾ ਨੰਬਰ ਨਾਲ ਨਾਲ ਚੱਲਣ ਡਿਆ ਸਕਰੀਨ ਤੇ ਜੀ। ਆਪਣਾ ਨੰਬਰ ਥੱਲੇ ਅਸੀਂ ਐਡ ਵਾਸਤੇ ਦਿੱਤਾ ਹੁੰਦਾ ਜੀ। ਐਡ ਜਿਹਨੇ ਕਰਾਉਣੀ ਹੋਵੇ, ਫ੍ਰੀ ਐਡ ਆ ਜੀ, ਕੋਈ ਉਹਦਾ ਪੈਸਾ ਨਹੀਂ, ਫ੍ਰੀ 'ਚ ਤੁਸੀਂ ਐਡ ਕਰਾ ਸਕਦੇ ਆ। ਕਿਸੇ ਵੀ ਗੱਡੀ ਜਾਂ ਮੋਟਰਸਾਈਕਲ ਜਾਂ ਕਿਸੇ ਕਾਰ ਦੀ ਫ੍ਰੀ 'ਚ ਐਡ ਹੋਊਗੀ। ਤੇ ਨਾਲ ਮਾਲਕ ਦਾ ਆਪਾਂ ਸਕਰੀਨ ਤੇ ਨੰਬਰ ਦਿੱਤਾ ਹੋਇਆ, ਸਕਰੀਨ ਦੇ ਨਾਲ ਨਾਲ ਚੱਲ ਰਿਹਾ, ਮਾਲਕ ਨਾਲ ਤੁਸੀਂ ਕਨੈਕਟ ਕਰ ਲਿਓ ਜੀ ਤੇ ਲੈ ਸਕਦੇ ਗੱਡੀ ਜੀ। ਡਿਜ਼ਾਇਰ ਗੱਡੀ ਤੁਹਾਨੂੰ ਪਤਾ ਹੀ ਆ, ਪਾਉਂਦੇ ਸਾਰ ਹੀ ਵਿਕ ਜਾਂਦੀ ਆ। ਤੇ ਡਿਜ਼ਾਇਰ ਦੇ ਅੱਗੇ ਵੀ ਕਮੈਂਟਾਂ ਦੇ ਵਿੱਚ ਆਪਾਂ ਨੂੰ ਡਿਮਾਂਡ ਆਈ ਸੀ, ਕੋਈ ਡਿਜ਼ਾਇਰ ਗੱਡੀ ਆਈ ਤੇ ਦੱਸਿਓ ਸਾਨੂੰ। ਆਪਾਂ ਕੋਲ ਡਿਜ਼ਾਇਰ ਗੱਡੀ ਪਹੁੰਚ ਗਈ ਆ। ਸਿਲਵਰ ਕਲਰ ਇਹਦਾ, ਕਲਰ ਵੀ ਓਕੇ, ਸਿਲਵਰ ਰੰਗ ਦੀ ਆ ਜੀ। ਆਜੋ, ਬੈਕ ਸਾਈਡ ਤੁਹਾਨੂੰ ਇੱਧਰ ਦਿਖਾ ਦੇਣੀ ਆਪਾਂ। ਸਾਰੀ ਗੱਡੀ ਤੁਹਾਨੂੰ ਆਪਾਂ ਦਿਖਾਤੀ ਆ ਜੀ। ਤਸੱਲੀ ਬਖਸ਼ ਆਪਣਾ ਕਰ ਲਿਓ, ਮਾਲਕ ਨਾਲ ਕਨੈਕਟ ਕਰ ਲਿਓ, ਸਕਰੀਨ ਦੇ ਨਾਲ ਚੱਲਦਾ ਪਿਆ ਨੰਬਰ ਜੀ। ਠੀਕ ਹੈ ਜੀ, ਧੰਨਵਾਦ ਜੀ। ਓਕੇ, ਇਦਾਂ ਦੀ ਵੀਡੀਓ ਆਪਾਂ ਲੈ ਕੇ ਆਉਂਦੇ ਰਵਾਂਗੇ ਜੀ।